ਇਸ ਵੇਲੇ ਦੀ ਵੱਡੀ ਖਬਰ, ਬਿਕਰਮ ਮਜੀਠੀਆ ਦੇ ਘਰ ਵਿਜੀਲੈਂਸ ਵਿਭਾਗ ਦੀ ਟੀਮ ਨੇ ਰੇਡ ਕੀਤੀ ਹੈ। ਵੀਹ ਪੱਚੀ ਬੰਦਿਆਂ ਦੀ ਟੀਮ ਬਣਾ ਕੇ ਸਵੇਰੇ ਤੜਕਸਾਰ ਹੀ ਵਿਜੀਲੈਂਸ ਵਿਭਾਗ ਦੀ ਟੀਮ ਬਿਕਰਮ ਮਜੀਠੀਆ ਦੇ ਘਰ ਪਹੁੰਚੀ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ, ਇਸ ਮੌਕੇ ਬਿਕਰਮ ਮਜੀਠੀਆ ਵੀ ਘਰ ਦੇ ਵਿੱਚ ਮੌਜੂਦ ਸੀ, ਉਹਨਾਂ ਦਾ ਪਰਿਵਾਰ ਵੀ ਮੌਜੂਦ ਸੀ। ਬਿਕਰਮ ਮਜੀਠੀਆ ਦੇ ਨਾਲ ਸਵਾਲ ਜਵਾਬ ਵਿਜੀਲੈਂਸ ਵਿਭਾਗ ਦੀ ਟੀਮ ਕਰਦੀ ਨਜ਼ਰ ਆ ਰਹੀ ਹੈ। ਦੂਜੇ ਪਾਸੇ ਇਹ ਵੀ ਦੱਸ ਦਿੰਦੇ ਹਾਂ ਕਿ ਬਿਕਰਮ ਮਜੀਠੀਆ ਦੀ ਘਰਵਾਲੀ ਗਨੀਪ ਕੌਰ ਦੀ ਤਿੱਖੀ ਬਹਿਸ ਵੀ ਵਿਜੀਲੈਂਸ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਹੋਈ ਹੈ। ਗਨੀਪ ਕੌਰ ਵੱਲੋਂ ਕਿਹਾ ਗਿਆ ਕਿ ਵੀਹ ਪੱਚੀ ਬੰਦੇ ਬਿਨਾਂ ਇਜਾਜ਼ਤ ਅੰਦਰ ਵੜ ਗਏ। ਦੂਜੇ ਪਾਸੇ ਉਹਨਾਂ ਵੱਲੋਂ ਇਹ ਵੀ ਸਵਾਲ ਚੁੱਕੇ ਗਏ ਨੇ ਵਿਜੀਲੈਂਸ ਵਿਭਾਗ ਦੇ ਉੱਤੇ ਕਿ ਕੀ ਤੁਸੀਂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਕਰਨ ਜਾ ਰਹੇ ਹੋ, ਅਰੈਸਟ ਕਰਨ ਜਾ ਰਹੇ ਹੋ? ਤਾਂ ਇਸ ਤਰੀਕੇ ਦੇ ਨਾਲ ਗਨੀਪ ਕੌਰ ਸਵਾਲ ਕਰਦੀ ਨਜ਼ਰ ਆਈ ਹੈ। ਤੁਸੀਂ ਦੇਖੋ, ਵਿਜੀਲੈਂਸ ਵਿਭਾਗ ਦੀ ਟੀਮ ਬਿਕਰਮ ਮਜੀਠੀਆ ਨੂੰ ਅੱਗੇ ਬਿਠਾ ਕੇ ਉਹਨਾਂ ਤੋਂ ਸਵਾਲ ਜਵਾਬ ਕਰ ਰਹੀ ਹੈ ਕਿ ਕੋਈ ਡਾਟਾ ਮੰਗ ਰਹੀ ਹੈ ਜਾਂ ਫਿਰ ਕਿਸ ਤਰੀਕੇ ਦੇ ਨਾਲ ਘਰ ਦੀ ਤਲਾਸ਼ੀ ਲਈ ਜਾ ਸਕਦੀ ਹੈ, ਜਿਸ ਤਰੀਕੇ ਨਾਲ ਉਹਨਾਂ ਦੇ ਲੈਪਟਾਪ, ਫੋਨ, ਹੋਰ ਤਰੀਕੇ ਦੇ ਨਾਲ ਡਿਟੇਲ ਲੈ ਸਕਦੀ ਹੈ। ਕਿਸ ਬਾਰੇ ਅੱਜ ਵਿਜੀਲੈਂਸ ਵਿਭਾਗ ਨੇ ਤੜਕਸਾਰ ਰੇਡ ਕੀਤੀ ਹੈ, ਅਜੇ ਤੱਕ ਅਧਿਕਾਰੀਆਂ ਵੱਲੋਂ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ। ਪਰ ਦੱਸ ਦਿੰਦੇ ਹਾਂ, ਬਿਕਰਮ ਮਜੀਠੀਆ ਦੇ ਘਰ ਜੋ ਰੇਡ ਹੋ ਰਹੀ ਹੈ ਤਾਂ ਕਿਤੇ ਨਾ ਕਿਤੇ ਕੋਈ ਵੱਡੇ ਕੇਸ ਦੇ ਵਿੱਚ ਇਹ ਲੱਗਦਾ ਕਿ ਰੇਡ ਹੋ ਰਹੀ ਹੈ, ਤਾਂ ਕਰਕੇ ਹੀ ਜਿਹੜੇ ਇੰਨੇ ਅਧਿਕਾਰੀ ਮੌਕੇ ਤੇ ਪਹੁੰਚੇ ਨੇ। ਦੱਸ ਦਿੰਦੇ ਹਾਂ, ਗਨੀਪ ਕੌਰ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਕਿ ਸਾਨੂੰ ਦੱਸ ਤਾਂ ਦਿਓ ਕਿਸ ਕਾਰਨ ਜਿਹੜੀ ਰੇਡ ਕੀਤੀ ਹੈ, ਕੀ ਤੁਸੀਂ ਅੱਜ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕਰਨ ਜਾ ਰਹੇ ਹੋ? ਤਾਂ ਇਸ ਤਰੀਕੇ ਨਾਲ ਗਨੀਪ ਕੌਰ ਚਿੰਤਾ ਦੇ ਵਿੱਚ ਹੈ। ਦੂਜੇ ਪਾਸੇ ਦੱਸ ਦਿੰਦੇ, ਵਿਜੀਲੈਂਸ ਵਿਭਾਗ ਦੀ ਟੀਮ ਵੱਲੋਂ ਦੱਸਿਆ ਕਿ ਅਸੀਂ ਆਪਣਾ ਕੰਮ ਕਰ ਰਹੇ ਹਾਂ, ਸਾਡੇ ਕੋਲ ਰੇਡ ਦੇ ਆਰਡਰ ਨੇ, ਜਿਸ ਕਾਰਨ ਇਹ ਤੁਸੀਂ ਦੇਖੋ ਕਿ ਰੇਡ ਕੀਤੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਵਿੱਚ ਕਿਵੇਂ ਵੀਹ ਪੱਚੀ ਬੰਦੇ ਵਿਜੀਲੈਂਸ ਵਿਭਾਗ ਦੀ ਟੀਮ ਦੇ ਬਿਕਰਮ ਮਜੀਠੀਆ ਦੇ ਘਰ ਪਹੁੰਚੇ ਨੇ, ਸਵਾਲ ਜਵਾਬ ਬਿਕਰਮ ਮਜੀਠੀਆ ਤੋਂ ਕੀਤੇ ਜਾ ਰਹੇ ਨੇ। ਤਾਂ ਪੂਰੀ ਗੱਲਬਾਤ ਤੁਹਾਨੂੰ ਸੁਣਾਵਾਂਗੇ ਕਿ ਗਨੀਪ ਕੌਰ ਨੇ ਵਿਜੀਲੈਂਸ ਵਿਭਾਗ ਦੇ ਅਧਿਕਾਰੀਆਂ ਨੂੰ ਕੀ ਕਿਹਾ ਤੇ ਕੀ ਬਹਿਸ ਹੋਈ ਹੈ, ਕੀ ਗੱਲਬਾਤ ਹੋਈ ਹੈ। ਤੁਸੀਂ ਦੇਖੋ ਕਿ ਵਿਜੀਲੈਂਸ ਵਿਭਾਗ ਦੇ ਅਧਿਕਾਰੀ ਜੋ ਆਪਣਾ ਸਮਾਨ ਲੈ ਕੇ ਅੰਦਰ ਜਾ ਰਹੇ ਨੇ, ਦੂਜੇ ਪਾਸੇ ਪੂਰੀ ਜਾਂਚ ਕੀਤੀ ਜਾ ਰਹੀ ਹੈ। ਤਾਂ ਜਾਂਚ ਦੇ ਨਾਲ ਨਾਲ ਦੱਸ ਦਿੰਦੇ ਹਾਂ ਕਿ ਹੁਣ ਕੀ ਖੁਲਾਸੇ ਹੋ ਸਕਦੇ ਨੇ, ਇਹ ਉਹਨਾਂ ਦੇ ਅਧਿਕਾਰੀ ਦੱਸ ਸਕਦੇ ਨੇ। ਤੇ ਨਾਲ ਦੀ ਨਾਲ ਰੇਡ ਦੇ ਵਿੱਚ ਤੁਸੀਂ ਦੇਖੋ, ਬਿਕਰਮ ਮਜੀਠੀਆ ਤੋਂ ਸਵਾਲ ਜਵਾਬ ਕੀਤੇ ਜਾ ਰਹੇ ਨੇ ਤੇ ਗਨੀਪ ਕੌਰ ਨੂੰ ਕਮਰੇ ਦੇ ਵਿੱਚੋਂ ਬਾਹਰ ਕੱਢ ਦਿੱਤਾ ਹੈ। ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਨਾ ਹੀ ਮੀਡੀਆ ਨੂੰ ਇਜਾਜ਼ਤ ਹੈ, ਨਾ ਹੀ ਪਰਿਵਾਰ ਦੇ ਹੋਰ ਮੈਂਬਰਾਂ ਨੂੰ। ਅਸੀਂ ਆਪਣੇ ਤਰੀਕੇ ਨਾਲ, ਵਿਜੀਲੈਂਸ ਵਿਭਾਗ ਦੇ ਅਧਿਕਾਰੀ ਨੇ ਦੱਸਿਆ ਕਿ ਆਪਣੇ ਤਰੀਕੇ ਦੇ ਨਾਲ ਅਸੀਂ ਜੋ ਇਹ ਪੁੱਛਗਿੱਛ ਕਰ ਰਹੇ ਹਾਂ ਕਿ ਜੋ ਵੀ ਸਵਾਲ ਜਵਾਬ ਹੋਣਗੇ ਉਹ ਬੰਦ ਕਮਰੇ ਦੇ ਵਿੱਚ ਹੋਣਗੇ, ਤਾਂ ਆਣ ਕੇ ਬਾਹਰ ਦੱਸਿਆ ਜਾ ਸਕਦਾ ਹੈ ਮੀਡੀਆ ਨੂੰ ਜੋ ਅਧਿਕਾਰੀ ਨੇ ਕਿ ਕਿਸ ਕਾਰਨ ਜਿਹੜੀ ਰੇਡ ਕੀਤੀ ਹੈ। ਇਹ ਪੂਰੀ ਖਬਰ ਤੁਹਾਨੂੰ ਸੁਣਾਵਾਂਗੇ ਤੇ ਇਸ ਨੂੰ ਲੈ ਕੇ ਗਨੀਪ ਕੌਰ ਜੋ ਬਿਕਰਮ ਮਜੀਠੀਆ ਦੇ ਘਰ ਵਾਲੀ ਨੇ, ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਆ ਬੰਦੇ ਖੜੇ ਨੇ ਜਿਨ੍ਹਾਂ ਨੂੰ ਲੈ ਕੇ ਧੱਕਾ ਮਾਰ ਕੇ ਸਾਡੇ ਘਰ ਘਰ ਦੇ ਅੰਦਰ ਆਏ ਨੇ।
ਫਿਰ ਕਟਾ ਦਿਓ।
ਮੈਡਮ ਨੂੰ ਕਹੀਏ ਤਾਂ ਤੁਸੀਂ ਬਿਠਾ ਦਿਓ ਪਲੀਜ਼।
ਮੈਂ ਮੈਡਮ ਨੂੰ ਬਿਠਾ ਦਿਓ, ਤੁਸੀਂ ਕਾਨੂੰਨ ਸਾਹਿਬ
ਸਰ, ਪ੍ਰੈਸ ਨੂੰ ਬਰੀਫਿੰਗ ਦੇ
ਅਸੀਂ
ਨੂੰ ਇੱਥੇ
ਦਿਆਂਗੇ ਯਾਰ, ਕੋਈ ਇਸ਼ੂ ਨਹੀਂ, ਦੇ ਦਾਂਗੇ ਬਰੀਫਿੰਗ।
ਤਾਂ ਅਸੀਂ ਤਾਂ ਕੁਝ ਕਰ ਰਹੇ ਨਹੀਂ ਸਰ, ਅਸੀਂ ਕੁਝ ਨਹੀਂ ਕਰ ਰਹੇ। ਅਸੀਂ ਤਾਂ ਬੈਠੇ, ਤੁਹਾਡੇ ਸਾਹਮਣੇ ਬੈਠੇ ਸਰ।
ਨਹੀਂ, ਬਾਕੀਆਂ ਨੂੰ ਕਹੋ ਆਰਾਮ ਨਾਲ ਬੈਠਣ।
ਨਹੀਂ, ਬੈਠੇ ਸਾਰੇ ਆਰਾਮ ਨਾਲ ਬੈਠੇ ਸਰ, ਮੈਂ ਕਹਿ ਤਾ ਸਰ।
ਸਰ, ਕਾਈਂਡਲੀ ਕਮਿਸ਼ਨਰ ਬਰੀਫ ਦੇ ਦਾਂਗੇ ਜਿਹੜੀ ਹੈਗੀ ਬਣਦੀ।
ਨਹੀਂ, ਬਿਲਕੁਲ ਦਿਓ।
ਆ ਆ ਬਟ ਸ਼੍ਰੀਮਾਨ ਜੀ, ਪਲੀਜ਼ ਬੰਦ ਕਰ ਦਿਓ, ਤੁਹਾਨੂੰ ਲੱਗ
ਆ ਬੰਦੇ ਤਾਂ ਕਟਾਓ।
ਤੁਸੀਂ ਅਰੈਸਟ ਕਰਨਾ ਕਰੋ।
ਸਰ, ਸ਼੍ਰੀਮਾਨ ਜੀ, ਬੰਦ ਕਰ ਦਿਓ ਪਲੀਜ਼।
ਕਿਸ ਮਾਮਲੇ 'ਚ ਕੀਤੀ ਗਈ ਜੀ?